ਸਾਡਾ ਭਰਾ ਪ੍ਰਿੰਕਲ, ਪੂਰੀ ਗੱਲਬਾਤ ਤੁਹਾਨੂੰ ਦੱਸ ਦਿੰਦੇ ਆ ਵੀ ਕੀ ਹੋਈ ਹੈ। ਤੇ ਪਹਿਲਾਂ ਉਹਨਾਂ ਵਾਸਤੇ ਜਵਾਬ ਆ ਜਿਹੜੇ ਕਿ ਪੱਤਰਕਾਰ ਪੁੱਠੇ ਪਾਸਿਓਂ ਖਬਰ ਨੂੰ ਚਲਾ ਰਹੇ ਨੇ, ਕਿਉਂਕਿ ਸਿੱਧੇ ਪਾਸੇ ਤਾਂ ਫਿਰ ਉਹਨਾਂ ਨੇ ਸੁਣੀ ਹੋਈ ਆ, ਪੁੱਠੇ ਪਾਸੇ ਨਹੀਂ ਨਾ ਸੁਣੀ ਹੋਈ। ਵੀ honey sethi ਤੇ ਪ੍ਰਿੰਕਲ ਬਾਪੂ ਬਲਕੌਰ ਸਿੰਘ ਦੇ ਉਲਟ ਹੋ ਗਏ, ਭਾਨੇ ਦੇ ਉਲਟ ਹੋ ਗਏ, ਮੂਸੇ ਵਾਲੇ ਦੇ ਉਲਟ ਹੋ ਗਏ। ਤੁਸੀਂ ਤਾਂ ਮੇਰੇ ਹਿਸਾਬ ਨਾਲ ਕੱਲੀਆਂ ਪੋਸਟਾਂ ਪਾਈਆਂ ਹੋਣੀਆਂ ਬਾਈ ਦੇ ਗਿਆਂ ਤੇ। ਅਸੀਂ ਰੈਲੀਆਂ ਕੱਢੀਆਂ, ਸ਼ੋਅ ਕਰਾਏ ਨੇ ਤੇ ਕਬੱਡੀ ਕੱਪ ਕਰਾਏ ਨੇ ਮੂਸੇ ਵਾਲੇ ਦੇ ਨਾਮ ਤੇ। ਰਿਕਾਰਡ ਆ, ਜਿਹੜਾ ਮਰਜ਼ੀ ਲੈ ਲਿਓ। ਦੂਜੀ ਗੱਲ, ਜਿਹੜੇ ਸਾਲੇ ਕਰਦੇ ਨੇ ਭਾਪੇ ਫੇਮ ਭਾਲਦੇ ਨੇ, ਭਾਪੇ ਵੀ ਬੰਦੇ ਹੁੰਦੇ ਨੇ। ਫੇਮ ਵਾਲੀ ਗੱਲ ਸੁਣ ਲਾ ਪਹਿਲਾਂ ਪ੍ਰਿੰਕਲ ਦੀ। ਪ੍ਰਿੰਕਲ ਉਹ ਬੰਦਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮੌਜੂਦਾ ਐਮਐਲਏ ਦੇ ਉਲਟ ਗੋਲੀਆਂ ਚਲਾਈਆਂ ਸੀਗੀਆਂ ਅਗਲਿਆਂ ਨੇ ਵੀ, ਇਹਨਾਂ ਨੇ ਵੀ। ਪੁੱਛ ਲਈ ਤੁਸੀਂ ਕਦੀ ਐਮਸੀ ਦੇ ਵਿਰੁੱਧ ਹੋਏ ਹੋ ਜਾਂ ਪ੍ਰਧਾਨ ਦੇ ਵਿਰੁੱਧ ਹੋਏ ਹੋ, ਤੁਹਾਨੂੰ ਤਾਂ ਪਤਾ ਹੋਵੇ। ਅਗਲਾ ਐਮਐਲਏ ਦੇ ਵਿਰੁੱਧ ਹਾਈ ਕੋਰਟ ਵੱਲੋਂ ਸਿਕਿਉਰਿਟੀ ਆ ਉਹ ਚੀਜ਼ ਨੂੰ। ਤੇ ਦਮ ਰੱਖਦਾ, ਖੁੱਲਾ ਫਿਰਦਾ, ਠੀਕ ਆ। ਨੰਬਰ ਮੈਂ ਪਾ ਦੂੰਗਾ, ਜਿਹਨੇ ਕਾਲ ਕਰਨੀ ਆ ਕਰ ਲਵੇ। ਤੇ ਮੈਂ ਮੁੱਦਾ ਕਲੀਅਰ ਕਰ ਦਿੰਦਾ, ਮੁੱਦਾ ਹੈ ਕੀ। ਜਿਵੇਂ ਭਾਨੇ ਕੋਲੋਂ ਪੈਸੇ ਲੈ ਕੇ ਲੋਕ ਪਹੁੰਚਦੇ ਨੇ ਵੀ ਮੇਰੇ ਏਜੰਟ ਨੇ ਪੈਸੇ ਖਾ ਲਏ, ਇਸੇ ਤਰ੍ਹਾਂ ਟਾਈਗਰ, ਜਿਹਨੂੰ ਜਦ ਨਾਮ ਵੀ ਉਹਦਾ ਟਾਈਗਰ ਨਹੀਂ ਸੀਗਾ, ਔਰ ਉਹ ਬੰਦਾ ਇੰਨਾ ਕੁ ਸਿੱਧੂ ਬਾਰੇ ਖਿਲਾਫ ਬੋਲਦਾ ਸੀ ਨਾ ਵੀ ਅੱਜ ਗੁਰਦੁਆਰੇ ਚੜ੍ਹ ਕੇ ਦੱਸ ਦੇਵੇ, ਇਹ ਗੱਲ ਦਾ ਗਵਾਹ ਸਿੰਘਾ, ਸਿੰਘਾ ਇਹ ਗੱਲ ਦਾ ਗਵਾਹ ਹੈ ਵੀ ਉਹ।